ਉਹਨਾਂ ਨੂੰ ਤੁਹਾਡੀਆਂ ਗੱਡੀਆਂ, ਤੁਹਾਡੇ ਘਰ ਵੇਖ ਕੇ, ਰਹਿਣ ਸਹਿਣ ਵੇਖ ਕੇ, ਕਾਰੋਬਾਰ ਵੇਖ ਕੇ, ਲਾਈਫ ਸਟਾਈਲ ਵੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਓਵਰਨਾਈਟ ਹੋ ਗਿਆ ਸਾਰਾ ਕੁਝ। ਮੈਂ ਚਾਹਣਾ ਕਿ ਜਿਸ ਹੱਦ ਤੱਕ ਤੁਸੀਂ ਆਪਣੀ ਜ਼ਿੰਦਗੀ ਦਾ ਕਿੱਸਾ ਸੁਣਾ ਸਕਦੇ ਹੋ, ਤੁਸੀਂ ਉਹ ਲਾਜ਼ਮੀ ਸਾਂਝਾ ਕਰੋ ਕਿ ਇਹ ਸਾਰਾ ਕੁਝ ਹਾਸਲ ਕਰਨਾ, ਇਹਦੇ ਪਿੱਛੇ ਕਿੰਨਾ ਕੁ ਵੱਡਾ ਸੰਘਰਸ਼ ਹੈਗਾ।
ਬਹੁਤ ਵੱਡਾ ਸੰਘਰਸ਼ ਸੋਢੀ ਸਾਹਿਬ, ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ। ਇਹ ਪਹਿਲੀ ਗੱਲ ਆ, ਸਾਡੀ ਉੱਥੋਂ ਦੀ ਮਨੀ ਇੱਥੇ ਆਣ ਕੇ ਕੁਛ ਕਰਦੀ ਨਹੀਂ। ਦੂਸਰੀ ਬੇਨਤੀ ਹੈ ਕਿ ਜੇ ਅਸੀਂ ਜਦੋਂ ਮੈਂ ਆਇਆ ਸੀ, ਸਾਡਾ ਤਾਂ ਇੱਥੇ ਪਹਿਲਾਂ ਐਜ ਏ ਕੈਸ਼ੀਅਰ ਕੰਮ ਸ਼ੁਰੂ ਕੀਤਾ।
ਅੱਛਾ ਜੀ।
ਫਿਰ ਮੈਂ ਮਾਸਟਰ ਕੀਤੀ ਹੋਈ ਸੀ, ਲੈਂਗੁਏਜ ਬੈਰੀਅਰ ਹੈ ਨਹੀਂ ਸੀ।
ਹਾਂ, ਤੁਹਾਨੂੰ ਜ਼ੁਬਾਨ ਆਉਂਦੀ ਸੀ ਅੰਗਰੇਜ਼ੀ।
ਹਾਂਜੀ, ਫਿਰ ਮੈਂ ਮੈਨੇਜ ਕਰਨ ਲੱਗ ਪਿਆ ਗੈਸ ਸਟੇਸ਼ਨ, ਫਿਰ ਬਿਜ਼ਨਸ ਲੈ ਇੱਕ ਦੋ ਜਗ੍ਹਾ ਸਪੋਕਨ ਟਰਾਈ ਸਿਟੀ ਜਾ ਕੇ, ਪਰ ਕਾਮਯਾਬੀ ਨਹੀਂ ਹੋਈ। ਫਿਰ ਮੈਂ 2010 ਦੇ ਵਿੱਚ ਪਹਿਲਾ ਸਟੋਰ ਡਾਊਨਟਾਊਨ ਸਿਐਟਲ ਚ ਲਿਆ।
ਸਟੋਰ ਲਿਆ ਜੀ, ਗਰੋਸਰੀ ਸਟੋਰ, gas station.
ਹਾਂਜੀ, gas station plus convenience store ਕਹਿੰਦੇ ਜੀ।
ਅੱਛਾ ਜੀ।
ਤੇ ਉਹ ਸਟਾਰਟ ਕੀਤਾ। ਮੇਰੀ ਵਾਈਫ ਵੀ ਇੱਥੇ ਟੀਚਰ ਹੈ, ਉੱਥੇ ਲੈਕਚਰਰ ਸੀਗੇ ਸਕੂਲ ਦੇ ਵਿੱਚ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜੌਬ ਛੱਡ ਦਿਓ, ਇੱਥੇ ਆ ਜਾਓ ਤੇ ਆਪਣਾ ਇਕੱਠੇ ਕੰਮ ਕਰਦੇ ਆ।
ਅੱਛਾ ਜੀ, ਠੀਕ ਹੈ।
ਤੇ ਉਹ ਸੰਘਰਸ਼ ਸ਼ੁਰੂ ਕਰਕੇ ਫਿਰ ਮੇਰਾ ਬੇਟਾ UW ਜਾਂਦਾ ਸੀ, ਯੂਨੀਵਰਸਿਟੀ ਆਫ ਵਾਸ਼ਿੰਗਟਨ।
ਅੱਛਾ ਜੀ।
ਪਰ ਮੈਂ ਬਹੁਤ ਵੱਡੇ ਭਾਗਾਂ ਵਾਲਾ ਕਿ ਜਿਹਦੀ ਔਲਾਦ ਕਹਿਣੇ 'ਚ ਆ, ਉਹਦਾ ਸਭ ਕੁਝ ਹੀ ਹੈ।
ਹਾਂ, ਇਹਦੇ ਬਾਰੇ ਮੈਨੂੰ ਡਿਟੇਲ 'ਚ ਦੱਸੋ, ਕਿਉਂਕਿ ਬਹੁ ਗਿਣਤੀ ਲੋਕ ਸਾਡੇ ਜਿਹੜੇ ਪੰਜਾਬੀ ਮੂਲ ਦੇ ਆ ਜਾਂ ਭਾਰਤੀ ਮੂਲ ਦੇ ਆ, ਉਹ ਇਹ ਗੱਲ ਅਕਸਰ ਕਹਿੰਦੇ ਸੁਣੇ ਆ ਕਿ ਅਸੀਂ ਪਾ ਤਾਂ ਬਹੁਤ ਕੁਝ ਲਿਆ ਪਰ ਅਸੀਂ ਔਲਾਦ ਗਵਾ ਲਈ। ਤੁਸੀਂ ਫਿਰ ਇਹ ਦੋਵੇਂ ਚੀਜ਼ਾਂ ਬੈਲੈਂਸ ਕਿਵੇਂ ਕੀਤੀਆਂ?
ਇਹ ਬਸ ਇਹ ਵੈਸੇ ਤਾਂ ਉਹਦੀ ਕਿਰਪਾ ਜੀ, ਪਰ ਯਤਨ ਤਾਂ ਇਨਸਾਨ ਨੂੰ ਕਰਨਾ ਪੈਣਾ ਜੀ।
ਹੂੰ
ਉਹ ਕਿਰਪਾ ਤਾਂ ਤਾਂ ਹੀ ਹੋਊਗੀ ਜੇ ਤੁਸੀਂ ਯਤਨ ਕਰੋਗੇ।
ਹੂੰ ਜੀ।
ਸਭ ਤੋਂ ਵੱਡਾ ਜ਼ੋਰ ਇਹ ਸੀ ਕਿ ਇਹਨਾਂ ਨੂੰ ਮਾਸਟਰ ਕੀਤੀ ਹੋਈ ਅਸੀਂ ਤੇ ਇਹਨਾਂ ਨੂੰ ਮਾਸਟਰ ਕਰਾਉਣੀ ਹੈ, ਜਿੱਦਾਂ ਮਰਜ਼ੀ ਹੋ ਜਾਵੇ।
ਅੱਛਾ, ਤੁਹਾਡਾ ਮਿਸ਼ਨ ਸੀ।
ਮਿਸ਼ਨ ਸੀ ਕਿ ਬੇਟਾ ਵੀਕਐਂਡ ਦੇ ਉੱਤੇ ਸੈਚਰਡੇ ਸੰਡੇ ਅਸੀਂ ਪਰੌਂਠੇ ਖਾਣੇ ਸਾਰੀ ਫੈਮਿਲੀ ਨੇ ਬਹਿ ਕੇ। ਵੈਸੇ ਵੀ ਡਿਨਰ ਇਕੱਠਾ ਹੀ ਹੁੰਦਾ ਸੀ ਰੋਜ਼ ਹੀ। ਮੇਰੇ ਬੱਚੇ ਬਕਾਇਦਾ ਘਰੋਂ ਮੇਰੇ ਯੂਨੀਵਰਸਿਟੀ ਜਾਂਦੇ ਰਹੇ।
ਅੱਛਾ,
ਯੂਡਾ ਪੜ੍ਹੇ ਦੋਨੇ ਬੱਚੇ ਤੇ ਮੇਰੇ ਘਰ ਆਣ ਕੇ ਸੌਂਦੇ ਰਹੇ ਤੇ ਘਰੋਂ ਹੀ ਜਾਂਦੇ ਰਹੇ।
ਠੀਕ ਹੈ
ਤੇ ਉਹ ਸਭ ਤੋਂ ਵੱਡੀ, ਬੱਚਿਆਂ ਨੂੰ ਡੋਮ 'ਚ ਛੱਡ ਦੇਣਾ, ਹੋਸਟਲ 'ਚ ਛੱਡ ਦੇਣਾ, ਉਹ ਬੱਚਾ ਤੁਹਾਡੇ ਤੋਂ ਪਾਸੇ ਹੋ ਜਾਂਦਾ।
ਜੀ।
ਇਹ ਵੀ ਇੱਕ ਕਾਰਨ ਆ ਵੱਡਾ। ਕੁਛ
ਉਹ ਹੁੰਦਾ ਸਾਰਾ ਕੁਝ ਪੈਸੇ ਕਮਾਉਣ ਦੇ ਚੱਕਰ 'ਚ ਹੀ ਹੈ ਜਾਂ ਮਜਬੂਰੀਆਂ ਵੀ ਬਣ ਜਾਂਦੀਆਂ?
ਇਹ ਤੁਹਾਡੀਆਂ ਮਜਬੂਰੀਆਂ ਦੀ ਗੱਲ ਤਾਂ ਵੀ ਹੈ ਤੇ ਪੈਸੇ ਬਣਾਉਣ ਦਾ ਚੱਕਰ ਵੀ ਹੈ।
ਹਾਂ,
ਲੇਕਿਨ ਜੇ ਤੁਸੀਂ ਦੋਨੇ ਬੈਲੈਂਸ ਕਰਨੇ ਆ, ਤੁਹਾਨੂੰ ਬੱਚਿਆਂ ਨੂੰ ਨਾਲ ਵੀ ਰੱਖਣਾ ਪਊਗਾ, ਪੈਸੇ ਘੱਟ ਵੀ ਬਣ ਜਾਣਗੇ। ਮੇਨ ਪ੍ਰਾਪਰਟੀ ਤਾਂ ਬੱਚੇ ਆ ਨਾ ਜੀ, ਅਸਲ ਫਿਊਚਰ ਵੀ ਇਹੀ ਆ।
ਅਸਲ ਫਿਊਚਰ ਵੀ ਤਾਂ ਇਹੀ ਹੈ।
ਪੈਸੇ ਘੱਟ ਵੀ, ਮੈਂ 10 ਸਾਲ ਆਣ ਕੇ ਮੈਂ ਪੈਸੇ ਵੱਲ ਧਿਆਨ ਹੀ ਨਹੀਂ ਕੀਤਾ।
ਇਹਨਾਂ ਦੀ ਟੇਕ ਕੇਅਰ ਵੱਲ ਥੋੜ੍ਹੀ ਸੇਵਿੰਗ ਕੀਤੀ, ਪਰ ਇਹਨਾਂ ਦੀ ਟੇਕ ਕੇਅਰ ਸਭ ਤੋਂ ਇੰਪੋਰਟੈਂਟ ਸੀ ਮੇਰੇ ਲਈ।
ਠੀਕ ਹੈ।
ਤੇ ਦੂਸਰਾ ਭਾਗਾਂ ਵਾਲਾ ਮੈਂ ਆ ਜੀ, ਬੱਚੇ ਕਹਿਣੇ 'ਚ ਇੰਨੇ ਆ। ਫਿਰ ਮੇਰਾ ਬੇਟਾ, ਜਦੋਂ ਮੈਂ ਉਹ ਸਟੋਰ ਲਿਆ ਪਹਿਲਾਂ 2010 ਦੇ ਵਿੱਚ, ਇਹ ਮੇਰੇ ਨਾਲ ਉੱਥੋਂ ਸਕੂਲ ਤੋਂ, ਆਪਣੇ ਯੂਨੀਵਰਸਿਟੀ ਤੋਂ ਆਣ ਕੇ ਮੇਰੇ ਨਾਲ ਥੋੜ੍ਹੇ ਥੋੜ੍ਹੇ ਘੰਟੇ ਲਵਾਉਣੇ ਸ਼ੁਰੂ ਕਰਤੇ।
ਹਾਂ। ਅੱਛਾ।
ਫਿਰ ਅਸੀਂ 4-5 ਸਾਲ ਮੈਂ, ਮੇਰੀ ਵਾਈਫ ਤੇ ਥੋੜ੍ਹੇ ਮੁਲਾਜ਼ਮ ਸੀ ਉਦੋਂ।
ਹਾਂ।
ਤੇ ਅੱਜ ਤਾਂ ਚਲੋ ਮਹਾਰਾਜ ਦੀ ਕਿਰਪਾ ਹੈ, ਗਾਂਹ ਮੈਨੇਜਰ ਆ, ਮੈਨੇਜਰਾਂ ਦੇ ਉੱਤੇ ਵੀ ਮੈਨੇਜਰ ਹੈਗੇ ਸਾਡੇ ਕੋਲ।
ਕਿੰਨਾ ਸਟਾਫ ਹੈ ਤੁਹਾਡੇ ਕੋਲ ਹੁਣ?
ਅਬਾਊਟ 150 ਹੋਊਗਾ ਜੀ।
ਓ ਗ੍ਰੇਟ। ਤੇ ਟੋਟਲ ਤੁਸੀਂ ਕਿੰਨੇ ਤੁਹਾਡੇ ਕੋਲ ਗੈਸ ਸਟੇਸ਼ਨ ਹੈ ਜੀ ਹੁਣ, ਜਾਂ ਹੋਰ ਕਾਰੋਬਾਰ ਕੀ ਹੈ?
ਵੈਸੇ ਤਾਂ ਨੰਬਰਾਂ 'ਚ ਮੈਂ ਪੈਣਾ ਨਹੀਂ ਚਾਹੁੰਦਾ, ਚਲੋ।
<laughs> ਚਲੋ ਚਲੋ, ਸਿਰਫ ਮੈਨੂੰ ਉਹ ਹੈ ਕਿ ਮੋਟੀਵੇਟ ਹੋਣ ਲੋਕ ਤੁਹਾਨੂੰ ਸੁਣ ਕੇ।
ਤੇ ਹਾਂਜੀ, ਚਲੋ ਮਹਾਰਾਜ ਦੀ ਕਿਰਪਾ ਜੀ।
ਹਾਂ,
ਹੁਣ ਨਾਲ ਪਲਾਜ਼ੇ ਹੈਗੇ ਆ ਇੱਕ ਦੋ ਜਗ੍ਹਾ ਤੇ, ਹਾਂਜੀ, ਤੇ ਮੋਸਟਲੀ ਗੈਸ ਸਟੇਸ਼ਨ ਹੈਗੇ ਆ।
ਠੀਕ ਹੈ ਜੀ।
ਤੇ ਬਾਕੀ ਇਹ ਹੈ ਕਿ ਜਦੋਂ ਉਹ ਤੁਸੀਂ ਮਿਹਨਤ ਕਰਦੇ ਹੋ, ਫਲ ਤਾਂ ਉਹ ਵਾਹਿਗੁਰੂ ਲਾਉਂਦਾ ਹੀ ਆ।
ਠੀਕ ਹੈ।